ਆ ਦੋ ਇਹਦੇ ਐਮਐਲਏ, ਉਹ ਵੀ ਬੇਸ਼ਰਮ ਜਿਹੇ ਹੋਏ ਆ, ਮੈਂ ਵੇਖਿਆ ਆ। ਮੈਨੂੰ ਹੁਣੇ ਬਠਿੰਡੇ ਵਾਲੇ, ਮਾਨਸੇ ਵਾਲੇ ਦੱਸ ਰਹੇ ਸੀ ਕਿ ਉਹਨਾਂ ਨੂੰ ਸਟਾਰ ਪ੍ਰਚਾਰਕ ਬਣਾਇਆ ਦੋਵਾਂ ਨੂੰ, ਸੁਖਵਿੰਦਰ ਸਿੰਘ ਸਟਾਰ ਪ੍ਰਚਾਰਕ, ਇੱਕ ਆ ਵਿਜੇ ਸਿੰਗਲਾ ਆ। ਮੈਂ ਪੜ੍ਹ ਰਿਹਾ ਸੀ, ਕਹਿੰਦਾ ਬਾਦਲ ਕੇ ਤਾਂ ਬੜੇ ਹੀ ਕਹਿੰਦਾ ਮਾੜੇ ਨੇ। ਅਗਲਾ ਨਾਰਾ ਉਹਦਾ ਕੱਲ ਦਾ ਸੀ, ਬਾਦਲ ਪਰਿਵਾਰ ਨੂੰ ਹਰਾ ਕੇ ਇਮਾਨਦਾਰ ਬੰਦਿਆਂ ਨੂੰ ਜਿਤਾਓ। ਬੱਲੇ ਤੇਰੇ! ਆ ਕੇਜਰੀਵਾਲ ਤੇਰਾ 2 ਫੁੱਟ ਦਾ ਅੰਦਰ ਦਿੱਤਾ ਉੱਥੇ, ਤੂੰ ਤੇਰਾ ਨੰਬਰ ਹਲੇ ਤਾਂ ਬਚਿਆ ਫਿਰਦਾ, ਤੂੰ ਭਾਜਪਾ ਦੀ ਟੌਟੀ ਕਰਦਾ। ਤੇ ਜਿਹੜੇ ਤੂੰ ਦੋ ਫੜੇ ਸੀ, ਆ ਅਨਮੋਲ ਰਤਨਾ ਤੇ ਦੂਜਾ ਸਿੰਗਲਾ, ਆਈ ਵਾਰੀ ਤੇਰੀ ਸਟੇਜ ਤੇ ਚੜ੍ਹਦੇ। ਤੂੰ ਆਪ ਗਵਾਹ ਇੱਕ ਦਾ ਵਿਜੇ ਸਿੰਗਲੇ ਦੇ ਕੇਸ 'ਚ, ਉਹ ਤਾਂ ਤੇਰੇ ਨਾਲ ਬਹਿੰਦੇ ਨੇ ਤੇ ਬਾਕੀ ਹੋ ਗਏ ਮਾੜੇ, ਬਾਕੀ ਹੋ ਗਏ ਚੋਰ, ਤੇ ਤੂੰ ਕੱਲਾ ਕੱਟੜ ਇਮਾਨਦਾਰ। ਸਭ ਤੋਂ ਮੈਂ ਕਹਿੰਦਾ ਕੱਟੜ ਧੋਖੇਬਾਜ਼, ਕੱਟੜ ਬੇਈਮਾਨ, ਕੱਟੜ ਮਜਮਾਬਾਜ਼ ਜੇ ਕੋਈ ਇਨਸਾਨ ਹੈ। ਤੇ ਆ ਦੋ ਇਹਦੇ ਐਮਐਲਏ, ਉਹ ਵੀ ਬੇਸ਼ਰਮ ਜਿਹੇ ਹੋਏ ਆ, ਮੈਂ ਵੇਖਿਆ ਆ। ਮੈਨੂੰ ਹੁਣੇ ਬਠਿੰਡੇ ਵਾਲੇ, ਮਾਨਸੇ ਵਾਲੇ ਦੱਸ ਰਹੇ ਸੀ ਕਿ ਉਹਨਾਂ ਨੂੰ ਸਟਾਰ ਪ੍ਰਚਾਰਕ ਬਣਾਇਆ ਦੋਵਾਂ ਨੂੰ, ਸੁਖਵਿੰਦਰ ਸਿੰਘ ਸਟਾਰ ਪ੍ਰਚਾਰਕ, ਇੱਕ ਆ ਵਿਜੇ ਸਿੰਗਲਾ ਆ। ਮੈਂ ਪੜ੍ਹ ਰਿਹਾ ਸੀ, ਕਹਿੰਦਾ ਬਾਦਲ ਕੇ ਤਾਂ ਬੜੇ ਹੀ ਕਹਿੰਦਾ ਮਾੜੇ ਨੇ। ਅਗਲਾ ਨਾਰਾ ਉਹਦਾ ਕੱਲ ਦਾ ਸੀ, ਬਾਦਲ ਪਰਿਵਾਰ ਨੂੰ ਹਰਾ ਕੇ ਇਮਾਨਦਾਰ ਬੰਦਿਆਂ ਨੂੰ ਜਿਤਾਓ। ਬੱਲੇ ਤੇਰੇ! ਆ ਕੇਜਰੀਵਾਲ ਤੇਰਾ 2 ਫੁੱਟ ਦਾ ਅੰਦਰ ਦਿੱਤਾ ਉੱਥੇ, ਤੂੰ ਤੇਰਾ ਨੰਬਰ ਹਲੇ ਤਾਂ ਬਚਿਆ ਫਿਰਦਾ, ਤੂੰ ਭਾਜਪਾ ਦੀ ਟੌਟੀ ਕਰਦਾ। ਤੇ ਜਿਹੜੇ ਤੂੰ ਦੋ ਫੜੇ ਸੀ, ਆ ਅਨਮੋਲ ਰਤਨਾ ਤੇ ਦੂਜਾ ਸਿੰਗਲਾ, ਆਈ ਵਾਰੀ ਤੇਰੀ ਸਟੇਜ ਤੇ ਚੜ੍ਹਦੇ। ਤੂੰ ਆਪ ਗਵਾਹ ਇੱਕ ਦਾ ਵਿਜੇ ਸਿੰਗਲੇ ਦੇ ਕੇਸ 'ਚ, ਉਹ ਤਾਂ ਤੇਰੇ ਨਾਲ ਬਹਿੰਦੇ ਨੇ ਤੇ ਬਾਕੀ ਹੋ ਗਏ ਮਾੜੇ, ਬਾਕੀ ਹੋ ਗਏ ਚੋਰ, ਤੇ ਤੂੰ ਕੱਲਾ ਕੱਟੜ ਇਮਾਨਦਾਰ। ਸਭ ਤੋਂ ਮੈਂ ਕਹਿੰਦਾ ਕੱਟੜ ਧੋਖੇਬਾਜ਼, ਕੱਟੜ ਬੇਈਮਾਨ, ਕੱਟੜ ਮਜਮਾਬਾਜ਼ ਜੇ ਕੋਈ ਇਨਸਾਨ ਹੈ ਤੇ ਭਗਵੰਤ। ਆ ਦੋ ਇਹਦੇ ਐਮਐਲਏ, ਉਹ ਵੀ ਬੇਸ਼ਰਮ ਜਿਹੇ ਹੋਏ ਆ, ਮੈਂ ਵੇਖਿਆ ਆ। ਮੈਨੂੰ ਹੁਣੇ ਬਠਿੰਡੇ ਵਾਲੇ, ਮਾਨਸੇ ਵਾਲੇ ਦੱਸ ਰਹੇ ਸੀ ਕਿ ਉਹਨਾਂ ਨੂੰ ਸਟਾਰ ਪ੍ਰਚਾਰਕ ਬਣਾਇਆ ਦੋਵਾਂ ਨੂੰ, ਸੁਖਵਿੰਦਰ ਸਿੰਘ ਸਟਾਰ ਪ੍ਰਚਾਰਕ, ਇੱਕ ਆ ਵਿਜੇ ਸਿੰਗਲਾ ਆ। ਮੈਂ ਪੜ੍ਹ ਰਿਹਾ ਸੀ, ਕਹਿੰਦਾ ਬਾਦਲ ਕੇ ਤਾਂ ਬੜੇ ਹੀ ਕਹਿੰਦਾ ਮਾੜੇ ਨੇ। ਅਗਲਾ ਨਾਰਾ ਉਹਦਾ ਕੱਲ ਦਾ ਸੀ, ਬਾਦਲ ਪਰਿਵਾਰ ਨੂੰ ਹਰਾ ਕੇ ਇਮਾਨਦਾਰ ਬੰਦਿਆਂ ਨੂੰ ਜਿਤਾਓ। ਬੱਲੇ ਤੇਰੇ! ਆ ਕੇਜਰੀਵਾਲ ਤੇਰਾ 2 ਫੁੱਟ ਦਾ ਅੰਦਰ ਦਿੱਤਾ ਉੱਥੇ, ਤੂੰ ਤੇਰਾ ਨੰਬਰ ਹਲੇ ਤਾਂ ਬਚਿਆ ਫਿਰਦਾ, ਤੂੰ ਭਾਜਪਾ ਦੀ ਟੌਟੀ ਕਰਦਾ। ਤੇ ਜਿਹੜੇ ਤੂੰ ਦੋ ਫੜੇ ਸੀ, ਅਨਮੋਲ ਰਤਨਾ ਤੇ ਦੂਜਾ ਸਿੰਗਲਾ, ਆਈ ਵਾਰੀ ਤੇਰੀ ਸਟੇਜ ਤੇ ਚੜ੍ਹਦੇ। ਤੂੰ ਆਪ ਗਵਾਹ ਇੱਕ ਦਾ ਵਿਜੇ ਸਿੰਗਲੇ ਦੇ ਕੇਸ 'ਚ, ਉਹ ਤਾਂ ਤੇਰੇ ਨਾਲ ਬਹਿੰਦੇ ਨੇ ਤੇ ਬਾਕੀ ਹੋ ਗਏ ਮਾੜੇ, ਬਾਕੀ ਹੋ ਗਏ ਚੋਰ, ਤੇ ਤੂੰ ਕੱਲਾ ਕੱਟੜ ਇਮਾਨਦਾਰ। ਸਭ ਤੋਂ ਮੈਂ ਕਹਿੰਦਾ ਕੱਟੜ ਧੋਖੇਬਾਜ਼, ਕੱਟੜ ਬੇਈਮਾਨ, ਕੱਟੜ ਮਜਮਾਬਾਜ਼ ਜੇ ਕੋਈ ਇਨਸਾਨ ਹੈ ਤੇ ਭਗਵੰਤ। ਆ ਦੋ ਇਹਦੇ ਐਮਐਲਏ, ਉਹ ਵੀ ਬੇਸ਼ਰਮ ਜਿਹੇ ਹੋਏ ਆ, ਮੈਂ ਵੇਖਿਆ ਆ। ਮੈਨੂੰ ਹੁਣੇ ਬਠਿੰਡੇ ਵਾਲੇ, ਮਾਨਸੇ ਵਾਲੇ ਦੱਸ ਰਹੇ ਸੀ ਕਿ ਉਹਨਾਂ ਨੂੰ ਸਟਾਰ ਪ੍ਰਚਾਰਕ ਬਣਾਇਆ ਦੋਵਾਂ ਨੂੰ, ਸੁਖਵਿੰਦਰ ਸਿੰਘ ਸਟਾਰ ਪ੍ਰਚਾਰਕ, ਇੱਕ ਆ ਵਿਜੇ ਸਿੰਗਲਾ ਆ। ਮੈਂ ਪੜ੍ਹ ਰਿਹਾ ਸੀ, ਕਹਿੰਦਾ ਬਾਦਲ ਕੇ ਤਾਂ ਬੜੇ ਹੀ ਕਹਿੰਦਾ ਮਾੜੇ ਨੇ। ਅਗਲਾ ਨਾਰਾ ਉਹਦਾ ਕੱਲ੍ਹ ਦਾ ਸੀ, ਬਾਦਲ ਪਰਿਵਾਰ ਨੂੰ ਹਰਾ ਕੇ ਇਮਾਨਦਾਰ ਬੰਦਿਆਂ ਨੂੰ ਜਿਤਾਓ। ਬੱਲੇ ਤੇਰੇ ਆ ਕੇਜਰੀਵਾਲ ਤੇਰਾ 2 ਫੁੱਟ ਦਾ ਅੰਦਰ ਦਿੱਤਾ ਉੱਥੇ, ਤੂੰ ਤੇਰਾ ਨੰਬਰ ਹਲੇ ਤਾਂ ਬਚਿਆ ਫਿਰਦਾ, ਤੂੰ ਭਾਜਪਾ ਦੀ ਟੌਟੀ ਕਰਦਾ। ਤੇ ਜਿਹੜੇ ਤੂੰ ਦੋ ਫੜੇ ਸੀ, ਅਨਮੋਲ ਰਤਨਾ ਤੇ ਦੂਜਾ ਸਿੰਗਲਾ, ਆਈ ਵਾਰੀ ਤੇਰੀ ਸਟੇਜ ਤੇ ਚੜ੍ਹਦੇ। ਤੂੰ ਆਪ ਗਵਾਹ ਇੱਕ ਦਾ ਵਿਜੇ ਸਿੰਗਲੇ ਦੇ ਕੇਸ 'ਚ, ਉਹ ਤਾਂ ਤੇਰੇ ਨਾਲ ਬਹਿੰਦੇ ਨੇ ਤੇ ਬਾਕੀ ਹੋ ਗਏ ਮਾੜੇ, ਬਾਕੀ ਹੋ ਗਏ ਚੋਰ, ਤੇ ਤੂੰ ਕੱਲਾ ਕੱਟੜ ਇਮਾਨਦਾਰ। ਸਭ ਤੋਂ ਮੈਂ ਕਹਿੰਦਾ ਕੱਟੜ ਧੋਖੇਬਾਜ਼, ਕੱਟੜ ਬੇਈਮਾਨ, ਕੱਟੜ ਮਜਮਾਬਾਜ਼ ਜੇ ਕੋਈ ਇਨਸਾਨ ਹੈ ਤੇ ਭਗਵੰਤ।